ਪਾਸੇ ਰਹੀ ਓਏ। ਦੱਸੋ ਮਿੱਤਰੋ, ਕੀ ਲੋਡ ਤੇ ਚੱਲ ਰਿਹਾ Tractor ਹੁਣ? ਦੂਜਾ ਲੋ ਗੇਅਰ ਆ। ਟਾਂਗਰ ਤਕਰੀਬਨ ਸੁੱਕਿਆ ਰਗਾਈ ਆ, 2 ਦਿਨ ਹੋਏ ਆ ਵੱਢੀ ਨੂੰ। ਮਤਲਬ 2851 ਮੈਂ ਲਾਈ ਸੀਗੀ ਤੇ ਮੈਨੂੰ ਉਹਦੇ ਨਰਮੇ ਵਾਲੇ ਏਰੀਏ ਦੀ ਕਣਕ ਆ ਤੇ ਬੀ ਵੱਧ ਪਾਈ, ਮੈਂ 75 ਕਿਲੋ ਬੀ ਪਾਇਆ।
ਨਹੀਂ, ਠੀਕ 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 ਹੈ, ਸਹੀ ਹੈ।
ਬੀ 75 ਕਿਲੋ ਪਾਇਆ ਤੇ 20 ਤਰੀਕ ਕੋ ਬੀਜੀ 11ਵੇਂ ਮਹੀਨੇ ਦੀ ਨੂੰ।
ਹਾਂ, ਸਹੀ ਹੈ।
ਤੇ ਝੜੀ 50 ਮਣ, 20 ਕੁਆਂਟਲ ਹੀ ਕਿੱਲੇ ਦੀ। ਰੱਖ ਲਾ, ਰੱਖ ਲਾ ਤਗੜਾ ਥੱਬਾ, ਕੀ ਪਤਾ ਕਿੰਨੇ ਦਿਨ ਭੇਜੀ ਜਾਣਾ ਮੁੜ ਕੇ, ਮੌਸਮ ਕੱਚਾ। ਆਪਦਾ ਚੁੱਲ੍ਹੇ ਚੌਂਕੇ ਦਾ ਫਿਕਰ ਕਰ ਲਗੇ, ਘਰੇ ਨਹੀਂ ਬੈਠੇ ਹੋਣਾ ਆਪਾਂ। ਚਾਹ ਬਣਾਉਣੇ ਆ ਬਈ, ਅੱਗੇ ਬੰਦਾ ਬਣਾ ਆਂਦਾ ਹੀ ਨਹੀਂ ਰਾਈ। ਉਹ ਵੇ ਬਈ ਟਾਂ ਤੇ ਲੈ ਬਈ ਤਣੀਆਂ ਭਰਤੀਆਂ ਇਹ ਤਾਂ ਮੁੰਡੇ ਨੇ ਕਹਿੰਦੇ। ਉਸ ਤੋਂ ਬਾਅਦ ਸੁਬਾਹ ਵਾਲੀ ਦੁੱਧ ਪੀਣ ਲੱਗੇ ਆ, ਚਾਹ ਦੁੱਧ ਹੀ ਕਰ ਲਿਆ ਨਿਰਾਜ ਤਾਂ। ਜੇ ਮੇਰੇ ਵੀਰਾਂ ਨੂੰ ਦੱਸੀ ਵੀ ਅਸੀਂ ਦੁੱਧ ਨਾਲ ਕੇਲੇ ਖਾ ਰਹੇ ਹਾਂ, ਕਈ ਤਾਂ ਕਹਿਣਗੇ ਲੱਛਣ ਕਰਦੇ, ਪਰ ਇਹਨਾਂ ਨੂੰ ਕੀ ਪਤਾ ਵੀ ਰੋਟੀ ਲੇਟ ਜੁੜਦੀ ਹੈ। ਉਧਾਰ ਜਿਹਾ ਕਰਦੇ ਅਸੀਂ ਤਾਂ ਅੰਦਰ। ਅਸਲਾ ਬਹੁਤ ਪਿਆ ਆਪਣੇ ਕੋਲ ਖਾਣ ਵਾਲਾ, ਪਤੀਸਾ, ਦੇਸੀ ਬਿਸਕਟ ਅਜੇ ਘਰੋਂ ਹੋਰ ਆਈ ਜਾਂਦੇ, ਗੁਲਗੁਲੇ ਸ਼ੁਲਗੁਲੇ। ਇਹ ਤਾਂ ਐਂ ਲੱਗਦਾ ਟ੍ਰਿਪ ਤੇ ਹੀ ਆਏ ਨੇ। ਲੈ ਮਿੱਤਰ ਪਿਆਰੋ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਨਵੀਂ ਵੀਡੀਓ ਹੋ ਸਕਦੀ ਹੈ ਜਾਂ ਵੀਡੀਓ ਪਹਿਲਾਂ ਦੀ ਚੱਲੀ ਜਾਂਦੀ ਹੋ ਸਕਦੀ ਹੈ, ਪਰ ਸਵਾਗਤ ਆ ਤੁਹਾਡਾ ਇੱਕ ਵਾਰੀ। ਤੇ ਅੱਜ ਚੱਲਦੇ ਹਾਂ, ਅੱਜ ਮਸਾਂ ਧੁੱਪ ਲੱਗੀ ਹੈ ਮੀਂਹ ਬਾਅਦ। ਇਹ ਪੰਜਾਬ 'ਚ ਇੱਟ ਲੱਗਦੀ ਹੋਵੇ ਸਰਕਾਰੀ ਹਨਾ, ਤਾਂ ਉੱਥੇ ਮੈਨੂੰ ਲੱਗਦਾ ਮੁੱਲ ਦਾ ਰੇਤਾ ਪਾਉਣਗੇ, ਜਮਾਂ ਮੁੱਲ ਦਾ।
ਮੈਨੂੰ ਲੱਗਦਾ ਵੀ ਪਾ ਕੇ ਕੱਕਾ ਰੇਤਾ ਟਿੱਬੇ ਦਾ ਤੇ ਉਹਦਾ ਵੀ ਰੇਟ ਦੂਜਾ ਸਰਕਾਰ ਨੂੰ ਪਾ ਦਿੰਦੇ ਹੋਣੇ ਆ, ਜਿਹੜਾ ਆਪਣਾ ਸੀਮੈਂਟ ਵਾਲਾ ਰੇਤਾ ਹੁੰਦਾ। ਪਰ ਇੱਥੇ ਰੇਤਾ ਇੰਨਾ ਕੱਕਾ ਫਰੀ ਦਾ ਤੇ ਇਹ ਰੇਤਾ ਹੀ ਨਹੀਂ ਪਾਇਆ। ਲਾ ਸੜਕ ਓਕੇ ਕਰਤੀ ਤੇ ਪਰ ਇੱਟਾਂ ਬੈਠੀ ਜਾਂਦੀਆਂ, ਮੋਟਰਸਾਈਕਲ ਦੇ ਨਾਲ ਵੀ ਹਿੱਲੀ ਜਾਂਦੀਆਂ। ਰੇਤਾ ਹੀ ਨਹੀਂ ਪਾਇਆ ਉੱਤੇ, ਵੇਖਣ ਨੂੰ ਵੀ ਰੇਤਾ ਹੈ ਨਹੀਂ ਗਾ। ਬਸ ਕਮਾਲ ਹੋਈ ਪਈ ਹੈ। ਆਹ ਸਾਰੀਆਂ ਇੱਟਾਂ ਖਾਲੀ। ਐਡੀ ਸੋਹਣੀ ਲੌਕ ਟਾਇਲ ਲਾਈ ਸੀ, ਪਰ ਸਾਰੀ ਦਫਾ ਪੱਟੀ ਗਈ, ਉੱਚੀ ਨੀਵੀਂ ਹੋ ਗਈ। ਮੈਂ ਡਾਂਗਰ ਦੇਖਣ ਆ ਗਿਆ, ਮੈਂ ਕਿਹਾ ਚੱਲ ਅਗਲੇ ਵਾਹਣ ਦਾ ਡਾਂਗਰ ਦੇਖੀਏ। ਮਸਾਂ ਦੋ ਤਿੰਨ ਟਰਾਲੀਆਂ, ਤਿੰਨ ਟਰਾਲੀਆਂ ਭਰੀਆਂ ਸੀ 10 ਵਜੇ ਨੂੰ ਵੀ ਅੱਜ ਕੰਮ ਖਿੱਚਾਂਗੇ। ਤੇ ਮੈਂ ਆਉਂਦੇ ਨੂੰ ਮਗਰ ਟਰਾਲੀ ਪਲਟਾ ਤੀ ਪਤੰਦਰਾਂ ਨੇ, ਵਾਹਣ ਵਾਲਿਆਂ ਨੇ। ਉਹ ਆਪਣੇ ਐਜੂਕੇਟਡ Kisan ਨੇ, Farmer ਨੇ। ਉਹ ਚਲੋ ਉਹਦਾ ਨਹੀਂ ਕਸੂਰ ਹੈਗਾ, ਟਰਾਲੀ ਦਾ ਹਿੱਸਾ ਹੀ ਭੀੜਾ ਥੋੜਾ ਜਿਹਾ। ਜਾ ਕੇ ਹੁਣ ਸਿੱਧੀ ਕਰਦੇ ਦੇਖਦੇ। ਤੂੜੀ ਵਾਲੀ ਟਰਾਲੀ ਦਾ ਹਿੱਸਾ ਕਦੇ ਵੀ ਨਾ ਭੀੜਾ ਹੋਵੇ। ਇਹ ਪਿੱਛੋਂ ਹੀ ਟਰਾਲੀ ਦਾ ਹਿੱਸਾ ਭੀੜਾ ਆਇਆ ਤੇ ਇਹਦਾ ਹੁਣ ਕਰਾਉਂਦੇ ਕਰਾਉਂਦੇ ਉੱਤੇ ਮੈਂ ਕਿਹਾ ਵੀ ਇਹਨੂੰ ਚੇਂਜ ਕਰਾ ਦਈਏ, ਪਰ ਇਹਨੇ ਮੰਨੀ ਨਹੀਂ ਸਾਡੇ ਸ਼ੋਰ ਨੇ। ਨਹੀਂ, ਆਹ ਚਾਂਸ ਬਣਦਾ ਨਹੀਂ ਸੀ, ਵੱਟ ਤਾਂ ਹੀ ਪਲਟ ਗਈ। ਲੈ ਕਮਾਲ ਹੋ ਗਈ ਯਾਰ। ਇਹ ਹੁਣ ਐਂ ਵੀ ਨਹੀਂ ਪਤਾ ਬਾਬੇ, ਸਾਡਾ ਐਕਸਪੀਰੀਅੰਸ ਨਹੀਂ, ਬੈੱਡ ਤਾਂ ਨਹੀਂ ਵਿੰਗਾ ਹੁੰਦਾ, ਪਰ ਬੈੱਡ ਜਾਲੀ ਵਾਲਾ ਯਾਰ। ਇਹ ਵੱਟ ਤਾਂ ਹੀ ਪਲਟ ਗਈ। ਅੱਛਾ,
ਅਗਲੇ ਪਾਸੇ ਪਾ ਗਿਆ ਨਾ ਸੰਗਲ।
ਹਾਂ, ਉੱਤੇ ਜੇ ਪਾ ਮੈਂ ਤਾਂ
ਆਹ ਕੱਪੜਾ ਦੀ।
ਇਹਦਾ ਉਹ ਜਾਲੀ ਵਾਲਾ ਬੈੱਡ ਆਪਣਾ ਦੂਜਾ ਮੜਿਆ ਹੋਇਆ। ਵੈਸੇ ਫਾਇਦਾ ਹੀ ਹੋਇਆ, 2 ਕੁਆਂਟਲ ਤਾਂ ਇਹਦੀ ਟੋਪੀ ਤੇ ਲੋਹਾ ਲਾਤਾ, 1 ਕੁਆਂਟਲ ਤੇ 80 ਕਿਲੋ। ਤੇ ਅੱਜ ਕੰਮ ਆਊਗਾ। ਸਾਡੇ ਪਿੰਡ ਵਾਲੇ ਨਿਰਭੈ ਸਿੰਘ ਨੇ ਮੁਫਤ ਗੱਲ ਕੰਮ ਹੀ ਕਰਦਾ ਜੇ ਉਹ ਕਰਦਾ ਵੇ। 2 ਕੁਆਂਟਲ, 1 ਕੁਆਂਟਲ 80 ਕਿਲੋ, ਦੋ ਤਾਂ ਚਲੋ ਮੂੰਹ ਚੋਂ ਨਿਕਲ ਹੀ ਜਾਂਦਾ। 1 ਕੁਆਂਟਲ 80 ਕਿਲੋ ਆ ਫੁੱਟ ਦੀ ਟੋਪੀ ਬਣਾਉਣ ਤੇ ਲੋਹਾ ਲੱਗਿਆ ਤੇ ਡਾਲੇ। ਤੇ ਆਮ ਕਹਿ ਦਿੰਦੇ ਆ ਜਦੋਂ ਅਸੀਂ ਨਵੀਂ ਜਾਲੀ ਪੁੱਛੀ ਜਾਂਦੇ, 2 ਕੁਆਂਟਲ ਦੇ ਨੇੜੇ ਲੋਹਾ ਲੱਗੂਗਾ ਜੇ ਤੁਸੀਂ ਸਾਰੀ ਜਾਲੀ ਲਾਉਣੀ ਹੈ। ਤੇ ਇਹਦਾ ਵੈੱਡ ਨਾਲੇ ਜਾਲੀ ਵਾਲਾ ਸੀ, ਤਾਂ ਐਂ ਆ ਵੀ ਚੱਲ ਪਲਟ ਪੁਲਟ ਜੇ ਛੇਤੀ ਵਿੰਗਾ ਨਹੀਂ ਹੁੰਦਾ। ਪਾ ਦੇ ਬਸ ਆਈ।
ਮੈਂ ਬਚ ਕੇ ਪਰਲੇ ਪਾਸੇ ਖੜੇ ਹੋ, ਮੈਂ ਬਚ ਕੇ ਪਰਲੇ ਪਾਸੇ ਹੋ।
ਅੱਛਾ, ਨੀਚੇ ਆ ਜਾਣਾ ਹੀ
ਹੋਰ ਹੋਰ।
ਹੈ ਕੀ? ਹਾਂ, ਬਸ ਸਹੀ ਆ, ਪਾਤਾ ਦਾ ਸੰਗਲ ਵਧੀਆ।
ਹਾਂ, ਖੁੱਲ੍ਹਾ ਹੀ ਕੋਈ ਨਹੀਂ।
ਨਹੀਂ ਖੁੱਲਦਾ ਨਹੀਂ ਆਹ। ਜਾ ਬੈਠ ਉੱਤੇ ਬੈਠ ਤੂੰ, ਇਹਨੂੰ ਛੱਡ। ਪਾਸੇ ਰਹੀ ਓਏ ਸਾਲੀ, ਫੇਰ ਆਈ ਨਾ ਆਜੇ। ਮੈਂ ਨਾ ਯਕਦਮ ਡਿੱਗੀ ਕਿਤੇ, ਇਹਦਾ ਹਿੱਸਾ ਭੀੜਾ ਕਿਤੇ ਆਈ ਆਜੇ।
ਐਂ ਕਰ ਯਾਰ, ਕਹੀ ਲਿਆ, ਕਹੀ ਲਿਆ, ਕਹੀ। ਪਰਲਾ ਟਾਇਰ ਨੀਵਾਂ ਕਰ ਦਿੰਦੇ ਆ। ਗੁਰ ਪਿਆਰ, ਆਹ ਟਾਇਰ ਥੱਲੇ ਟੋਆ ਪੱਟ ਦਈਏ ਹਨਾ, ਥੱਲੜੇ। ਜਲਦੀ ਨਾ ਹੀ ਕਰਾ, ਆਹ ਟੋਆ ਪੱਟ ਦਿੰਨੇ ਆ, ਇਧਰੋਂ ਨੀਵੀਂ ਖੜੂਗੀ ਆਪੇ। ਨਹੀਂ ਪਲਟ ਨਾ ਜਾਵੇ, ਇਹਦਾ ਕੀ ਪਤਾ ਹੈ, ਹਿੱਸਾ ਹੀ ਬਹੁਤ ਅੰਦਰ ਆ ਯਾਰ। ਹਰਜ ਕੋਈ ਨਹੀਂ ਯਾਰ, ਨਾਲ ਨੂੰ ਪੱਟ ਦੇ ਜਮਾਂ ਟਾਇਰ ਦੇ ਨੀਚੇ ਨੂੰ। ਇੱਥੇ ਪਹਿਲਾਂ ਹੀ ਸੇਫਟੀ ਦਾ ਧਿਆਨ ਰੱਖ ਲਈਏ ਯਾਰ, ਇਹਦਾ ਕੀ ਪਤਾ ਹੋ ਭਾਵੇਂ ਨਹੀਂ ਸਕਦਾ, ਪਰ ਫਿਰ ਵੀ 1% ਰਿਸਕ ਵੀ ਨਹੀਂ ਲੈਣਾ ਆਪਾਂ। 99% ਭਾਵੇਂ ਤੁਸੀਂ ਕਹੋ ਬਈ ਇਹ ਗੱਲ ਹੋ ਹੀ ਨਹੀਂ ਸਕਦੀ ਐ, ਪਰ ਹਰਜ ਨਹੀਂ। ਥੱਲੇ ਨੂੰ ਪੱਟ ਦੇ, ਥੱਲੇ ਨੂੰ ਬਈ, ਐ ਨਾਲ ਨੂੰ। ਹਾਂ, ਨਾਲੇ ਸਲਿੱਪ ਲੈਣ ਲੱਗ ਜਾਂਦਾ Tractor ਹੁਣ। ਪਰਲੇ ਪਾਸੇ, ਪਰਲੇ, ਇੱਧਰ ਨਹੀਂ ਲੋੜ, ਉਧਰ ਹੀ। ਹਾਂ, ਐ ਜੇ ਮੂਹਰੋਂ Tractor ਕੱਢਿਆ ਹੋਵੇ ਫੇਰ ਨਹੀਂ ਮੇਰੇ ਹਿਸਾਬ 'ਚ ਕੁਛ ਹੁੰਦਾ। ਧੱਕਾ ਲਾ ਓਏ ਇਧਰੋਂ, ਧੱਕਾ ਲਵਾ ਬਈ, ਚੱਕੀ ਜਾਊਗੇ। ਲੱਗ ਜਾ ਸਾਰੇ ਜਣੇ ਵੀਰੇ, ਧੱਕਾ ਲਾਓ, ਲਾਓ ਜ਼ੋਰ ਲਾਓ। ਹੌਲੀ ਓਏ, ਹੌਲੀ ਓਏ। ਹਾਂ, ਜਦੋਂ ਤੁਰ ਪਈ ਉਦੋਂ ਤਾਂ ਹੌਲੀ ਰੱਖਿਆ ਕਰ। ਚੱਲ ਕੱਢ, ਮਸ਼ੀਨ ਪਾ ਦੂਗਾ ਉਹਦਾ। ਆਪ ਲਾਉਣੇ ਆ ਹੁਣ। ਵੈਸੇ ਮਸ਼ੀਨ ਲਾਣੇ ਨੂੰ ਚਾਹੀਦਾ ਸੀ, ਬਣਾਉਂਦੇ ਸੀ ਉਹਦੇ ਸਾਥੋਂ ਸੂਤ
ਵੈਸੇ ਮਿਲ ਜੂਗਾ।
ਆ ਹੈਗਾ ਮਿਲ ਜੂ ਸਪੇਅਰ ਪਾਰਟ ਵਾਲੀ ਦੁਕਾਨ ਤੇ।
ਨਹੀਂ ਆਇਆ। ਆਹ ਵਿੱਚ ਸਾਕਟ ਪਾਉਣਾ ਪੈਂਦਾ ਹਨਾ,
ਹਾਂ
ਆ ਸਾਰੇ ਬਣਾ ਕੇ ਦੇ ਦੇਣਗੇ ਉਹ।
ਆਪੇ ਬਣਾ ਕੇ ਦੇ ਦੇਣਗੇ।
ਆਪੇ ਬਣਾ ਕੇ ਦੇ ਦੇਣਗੇ।
ਉਹਦੇ ਉਹਨਾਂ ਨੂੰ ਸਾਕਟ ਨਹੀਂ ਮਿਲਿਆ ਯਾਰ, ਅਸੀਂ ਮੱਥਾ ਮਾਰੀ ਗਏ।
ਹਾਂ, ਫੋਨ ਬਣਾ ਲੈ ਪੁੱਛ ਲੈ।
ਆ ਫੋਟੋ ਲੈ ਲਈ ਆਹੋ। ਜੈਕ ਵਾਲੀਆਂ ਟਰਾਲੀਆਂ ਦਾ ਆਹ ਨਿਆਰਾ ਹੈਂ।
ਆ ਮੜਾ ਇੱਧਰ ਤੱਕ ਕੇ ਟਰਾਲੀ ਆਈ ਮੜਾ ਯਾਰ।
ਖੜ ਜਾ ਕਰੀ, ਥੱਲੇ ਸੱਟ ਲੈਨੇ ਆ, ਥੱਲੇ ਸੱਟ ਲੈਨੇ ਆ। ਦੋ ਮਗਰ ਪਾ ਕੇ ਜਾਣੀਆਂ, ਜਦੋਂ ਨੂੰ ਦੁਪਹਿਰਾ ਹੋਇਆ ਕੰਮ ਚੱਲਿਆ, ਉਦੋਂ ਨੂੰ ਵਾਹਣ ਛੱਡਣਾ ਪੈ ਜਾਂਦਾ। ਜਿਹਦਾ ਇਹ Tractor ਆ, ਮੈਂ ਕਿਹਾ ਤੁਸੀਂ ਫਾਰਮ ਟਰੈਕ ਬਹੁਤ ਰੱਖਦੇ ਰਾਜਸਥਾਨ 'ਚ। ਕਹਿੰਦਾ ਫਰਤੀਲਾ Tractor ਆ, ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਵੀ ਫਰਤੀਲਾ ਹੈ ਨਹੀਂ ਗਾ ਹਨਾ। ਬਹੁਤ ਫਰਤੀਲੇ Tractor ਆ ਯਾਰ ਇਹ ਰਾਜਸਥਾਨ 'ਚ, ਤਾਂ ਹੀ ਬਹੁਤ ਪਸੰਦ ਕਰਦੇ ਇਹਨੂੰ। ਮੈਂ ਸਵਰਾਜ ਨਹੀਂ ਕਹਿੰਦੇ ਪਸੰਦ ਕਰਦੇ ਸੀ, ਸਵਰਾਜ ਬਹੁਤ ਫਰਤੀਲਾ ਪੰਜਾਬ ਦੇ ਹਿਸਾਬ ਨਾਲ, ਪਰ ਕਹਿੰਦਾ ਹੁਣ ਆਉਣ ਲੱਗਿਆ ਸਾਡੇ ਤਾਂ ਥੋੜਾ ਥੋੜਾ। ਇੱਕ ਤਾਂ ਯਾਰ ਸਮਝ ਨਹੀਂ ਰਲਦੀ ਇਹਨਾਂ ਬਾਈਆਂ ਨਾਲ। ਹੁਣ ਉਹ ਵਾਹਣ ਉੱਚਾ, ਉਹਦੀ ਲੀਹ ਪੁੱਛਦੇ ਆਂ ਅਸੀਂ ਵੀ ਸਾਨੂੰ ਲੀਹ ਦੱਸ ਦੇ। ਇਹ ਕਹਿੰਦਾ ਆਰਾਮ ਨਾਲ ਤੁਰ ਕੇ ਦੱਸੂਗਾ, ਉਹ ਉੱਥੋਂ ਦਾ ਤੋਰੀ ਆਉਂਦਾ। ਮੈਂ ਉਹਦੇ ਨੂੰ ਮਸ਼ੀਨ ਆ ਜਾਣੀ ਹੈ, ਟਰਾਲੀਆਂ ਆ ਜਾਣੀਆਂ, ਫਿਰ ਬੈਕ ਵੀ ਨਹੀਂ। ਅੱਛਾ,
ਅੱਗੇ ਫੇਰ
ਅੱਗੇ ਫਿਰ ਉਹ ਉੱਥੋਂ ਪੁਲੋਂ ਵਾਲੇ ਚ, ਪੁਲੋਂ ਵਾਲੇ ਦੇ ਨਾਲ, ਠੀਕ ਹੈ। ਉਹ ਉੱਪਰ ਉੱਪਰ ਵਾਲਾ ਸਾਰਾ ਤੂੰ ਸਾਡੇ ਨਾਲ ਹੀ ਚੱਲ ਵੜ, ਅਸੀਂ ਹੋਰ ਨਾ ਕਿਸੇ ਦੇ ਲਾ।
ਹਾਂ ਥਾਤਵੀ
ਯਾਰ ਰਾਜੇ, ਤੂੰ ਤਾਂ ਇਹਨਾਂ ਨਾਲ ਉਵੇਂ ਹੀ ਗੱਲਾਂ ਕਰਨ ਲੱਗ ਗਿਆ ਨਾ ਜਿਵੇਂ ਆਪਸ ਵਿੱਚ ਕਰੀ ਜਾਂਦੇ। ਹੁਣ ਦੱਸੀ ਕੀ ਗੱਲ ਕਹੀ ਸੀ, ਮੋਟੜ ਹੋ ਗਈ?
ਜਿਹੜਾ ਆਪਣਾ ਵੱਡਾ ਭਰਾ ਉਹਨਾਂ ਨੂੰ ਮੋਟਾ ਕਹਿੰਦੇ ਭਾਈ।
ਕੌਣ ਕਹਿੰਦਾ?
ਵੀ ਆਪਾਂ ਛੋਟੇ ਛੋਟਾ ਭਰਾ ਉਹਨੂੰ ਮੁੱਕੂਗਾ ਮੇਰਾ ਮੋਟੜਾ ਭਾਈ।
ਹਾਂ,
ਹਾਂ ਹਾਂ, ਵੱਡੇ ਨੂੰ।
ਅੱਛਾ, ਛੋਟੇ ਭਰਾ ਨੂੰ ਕਿ ਵੱਡੇ ਨੂੰ? ਅੱਛਾ, ਵੱਡੇ ਨੂੰ ਕਹੂਗਾ। ਆਪਾਂ ਤਾਂ ਵੱਡਾ ਭਰਾ ਕਹਿ ਦਿੰਦੇ, ਇਹ ਕਹਿੰਦੇ ਮੋਟੜਾ ਭਾਈ।
ਹਾਂ ਹਾਂ।
ਤੇ ਉਹ ਮੁਕੇਸ਼ ਤੇਰਾ ਮੋਟੜਾ ਬਾਈ ਹੈ?
ਪਾਪਾ।
ਪਾਪਾ ਹੈ ਤੇਰਾ? ਹਾਂ। ਤੇ ਮੋਟੜਾ ਬਾਈ ਕਿਹੜਾ ਤੇਰਾ?
ਉਹ ਵੀ ਨਾ।
ਅੱਛਾ, ਉਹ ਉਰਲੇ ਘਰ ਵਾਲਿਆਂ ਦਾ। ਉਹ ਤਾਂ
ਉਹ ਨਿਕਲੇ ਕਮਾਲ।
ਛੱਡੇ ਹੀ ਤੁਰਿਆ ਆਉਂਦਾ ਤੇਰਾ ਯਾਰ ਵੀ।
ਅਤਿਕਾ।
ਰੁਕ ਜਾ।
ਰੁਕ ਜਾ ਬੇਟਾ, ਰੁਕ ਜਾ
ਚੱਪਲ ਕੋਣੀ ਪੇਰੀ ਕੇ?
ਯਾਰ। ਚੱਪਲਾਂ ਚੁੱਪਲਾਂ, ਹਾਂ ਚੱਪਲਾਂ ਪਾਈਆਂ ਹੀ ਨਹੀਂ। ਕੀ ਆਖਿਆ ਤੂੰ?
ਚੱਪਲ ਕੋਣੀ ਪੇਰੀ।
ਚੱਪਲ ਕੋ ਨਹੀਂ ਪੈਰੀ?
ਹਾਂ।
ਤੂੰ ਭਾਸ਼ਾ ਸਿਖਾ ਦੇ ਸਾਨੂੰ, ਆਪਾਂ ਗਾਂਹ ਤੋਂ ਇੱਥੇ ਹੀ ਜਾਣਾ, ਆਪਾਂ ਕਿਹੜਾ ਡੀਸੀ ਲੱਗਣਾ। ਓ ਬੇਟਾ, ਚੱਪਲ ਕੋ ਨਹੀਂ ਪੈਰੀ? ਇਹ ਕੀ ਗੱਲ ਹੋਈ ਯਾਰ? ਸਹੀ ਕਹੀ ਮੈਂ? ਚੱਪਲ ਕੋ ਨਹੀਂ ਪੈਰੀ ਬੇਟਾ, ਪਿੱਛੇ ਰਹਿ ਮਸ਼ੀਨ ਤੋਂ। ਇੱਥੋਂ ਤਾਰ ਦੇ, ਇੱਥੋਂ ਵਾਹੁੰਦੇ ਬਹੁਤ ਹੈ ਰਾਜਸਥਾਨੀ ਬੰਦੇ ਨਾ, ਪਾਣੀ ਥੱਲੋਂ ਕਾਲੀ ਮਿੱਟੀ ਭਾਲਦੇ ਹੁੰਦੇ ਆ, ਇਹ ਵਾਰੀ ਮਾਰ ਦਿੰਦੇ ਆ ਪੁਲੋਂ ਜੇ। ਆਪਾਂ ਨੂੰ ਵੀ 700 ਤੇ ਕਹਿੰਦਾ ਕੋਈ ਮਾਰ ਦਿਓ ਜੇ ਵਿਹਲੇ ਹੁੰਦੇ ਤਾਂ ਰਾਤ ਨੂੰ, ਪਰ 700 ਦਾ ਤਾਂ ਮੈਂ ਤੇਲ ਹੀ ਖਾ ਦਿਆਂਗੇ, 500 ਦਾ 200 ਵਿੱਘੇ ਦਾ ਬਚੂਗਾ।
अरे हमने पीला में लगा हुआ है।
ਵੇਖਦਾ ਬੰਦਿਆਂ ਦੇ, ਵਾਹਿਗੁਰੂ, ਇਹ ਬੰਦਿਆਂ ਦੇ ਅਸੀਂ ਤਾਂ ਹੱਥੀਂ ਲਾ ਲਾਂਗੇ। ਹੁਣ ਆਪਾਂ ਕਰਨੇ ਸ਼ੁਰੂ ਹੋ। ਜਿਹੜੇ ਭਰਾ ਕਹਿਣਗੇ ਦੋ ਫਿਲਟਰ ਲਾਏ ਆ ਸੁੱਕੇ, ਇਹ ਦੋ ਨਹੀਂ ਹੈਗੇ। ਇਹਦੇ ਚ ਮੰਨ ਲਾ ਕੱਲਾ ਵੱਡਾ ਫਿਲਟਰ ਹੀ ਰੱਖਿਆ, ਛੋਟਾ ਨਹੀਂ ਰੱਖਿਆ ਬਰੀਕ, ਜਿਹਨੇ ਜ਼ਿਆਦਾ ਸਾਹ ਘੁੱਟਣਾ ਹੁੰਦਾ। ਤੇ ਇੱਕ ਅੰਦਰ ਗਿੱਲਾ ਫਿਲਟਰ ਹੈਗਾ ਆਪਣਾ ਤੇਲ ਵਾਲਾ, ਬਾਹਰਲਾ ਆਪਾਂ ਕੱਲਾ ਮੋਟਾ ਫਿਲਟਰ ਹੀ ਪਾਇਆ ਵੀ ਚੱਲ Tractor ਤੋਂ ਸਾਹ ਵੀ ਆਵੇ, ਸਾਹ ਖਿੱਚਣਾ ਬਹੁਤ ਔਖਾ ਹੋ ਜਾਂਦਾ, ਤਾਂ ਕਰਕੇ ਇਹਦੇ 'ਚ ਆਪਾਂ ਕੱਲਾ ਸੁੱਕਾ ਫਿਲਟਰ ਰੱਖਿਆ। ਜਿਹੜੀ ਟੈਂਕੀ ਸੀ, ਟੈਂਕੀ ਆਪਣੀ ਅੱਜ ਹੀ ਟੈਸਟਿੰਗ ਉਹਦੀ ਚੱਲ ਰਹੀ ਹੈ। ਜਿਹੜੀਆਂ ਮੋਟਰਾਂ ਮਾਟਰਾਂ ਸੀ ਸਭ ਫੇਲ ਹੋ ਗਿਆ ਜੁਗਾੜ, ਕੁਛ ਤਾਂ ਕਿਸਮਤ ਉਹ ਜੀ ਹੈ, ਮੋਟਰ ਖਰਾਬ ਨਿਕਲ ਗਈ ਫੇਰ, ਤੇ ਉਹ ਮਤਲਬ ਪਤਾ ਨਹੀਂ ਕੀ ਚੱਕਰ ਪਿਆ, ਖੜ ਗਈ। ਤੇ ਹੁਣ ਇਹਦੀਆਂ ਟੀਆਂ ਹੀ ਛੱਡ ਦਿੰਦੇ ਆ, ਤੇਲ ਹੁਣ ਥੱਲੋਂ ਖਿੱਚੀ ਜਾਂਦਾ। ਤੇ ਇੱਕ ਸੁਬਾਹ ਪਹਿਲਾਂ ਤੇਲ ਥੱਲੜੀ ਟੀ ਛੱਡੀ ਰੱਖੀ ਤਾਂ ਉਤਲੀ ਇਹਨੇ ਟੈਂਕੀ ਛਾਲਤੀ ਸੀ। ਹੁਣ ਫੇਰ ਅੱਧੀ ਟੈਂਕੀ ਆ ਇਹ, ਹੁਣ ਫੇਰ ਛੱਡੇ ਨੂੰ ਹੋ ਗਏ 10 ਕੁ ਮਿੰਟ, ਤੇ 15 ਕੁ ਮਿੰਟਾਂ ਨੂੰ ਫੇਰ ਬੰਦ ਕਰ ਦਾਂਗੇ, ਫੇਰ ਉਤਲੀ ਟੈਂਕੀ ਤੇ ਚੱਲੀ ਜਾਊਗਾ, ਜਾਣੀ ਥੱਲੜਾ ਤੇਲ ਆਪੇ ਉੱਤੇ ਆ ਜਾਊਗਾ।
ਆ ਵੀ ਆਪਾਂ ਨੂੰ ਦੂਜਾ ਸਾਲ ਹੋ ਗਿਆ ਇਹਨਾਂ ਦੇ, ਇਹ ਦੂਜਾ ਸਾਲ ਹੋ ਗਿਆ ਇਹਨਾਂ ਦੇ ਬਣਾਉਂਦਿਆਂ ਨੂੰ।
हाँ। अच्छा, मुकेश जी।
ਹਾਂ ਹਾਂ, ਮੁਕੇਸ਼ ਦੇ ਦੂਸਰੇ ਸਾਲ ਆਏ ਆ, ਆਗੇ ਵੀ ਆਤੇ रहेंगे, ਆਏ ਸਾਲ ਹੀ, ਆਏ ਸੀਜ਼ਨ ਆਇਆ ਕਰਾਂਗੇ।
अच्छा अच्छा, आई साल। हाँ, तो बप्पू अपनी ਇੱਧਰ ਤਾਂ ਹੈ, ਉਹ ਫਿਰ ਉਹ ਕੱਢੀ ਉਹ ਜਿਹੜੀ 10 ਵੀਗੇ ਪੈਂਦੀ ਉਹ ਪਾਰ,
ਅੱਛਾ
9 ਵੀਗੇ ਪੈਂਦੀ ਆ, ਪਿੰਡ ਹੈ ਨਾ ਆਪਣਾ, ਐਵੇਂ ਚੱਲਾਂਗੇ ਤੋ ਉਹ ਰਹਿ ਜਾਂਦੀ ਹੈ ਸਾਰੇ 4 ਮਰਬੇ ਪਿੰਡ ਦੇ ਨਾਲ ਹੀ ਹੈ, ਉਹ ਹੀ ਬਣਾਉਣ ਵਾਲੀ ਹੈ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਣਾ ਦਿਆਂਗੇ ਸਾਰੀ।
ਹਾਂ।
ਅੱਜ ਤਾਂ ਲੋਰਾਂ ਲਾਰਾਂ ਜਿਵੇਂ ਇਹਨਾਂ ਨੇ ਠੋਕੀਆਂ ਲੱਗਦੇ ਨਹੀਂ ਕਿਸੇ ਪਾਸੇ ਮਸ਼ੀਨ ਵਾਲੇ ਹਨਾ, ਟੋਪੀ ਟਾਪੀ ਚੰਗੀ ਲੱਗੀ ਆ। ਆਹ ਵੇਖ ਫੱਟਾਂ ਤੇ ਡਿੱਗਦੇ ਜਾਂਦੇ ਆ। ਆਪਣੇ ਏਰੀਆ ਆਉਂਦਾ ਤਾਂ ਬਹੁਤ ਆ ਇਹਨੂੰ। ਆ ਬੰਦੇ ਜਿਹੜੇ ਆਪਣੇ ਰਿਸ਼ਤੇਦਾਰੀ ਆ, ਤੇ ਇਹ ਅਵਲੂ ਕੋਟਲੀ ਦੇ ਆ, ਢਾਬਾ ਵਾਲੇ ਕੋਠਿਆਂ ਮੈਂ ਕਹੇ ਨਾ ਹਨਾ, ਰਿਸ਼ਤੇਦਾਰ ਅਗਲਾ ਹੋਊ ਕਿਹੜੇ, ਤੁਹਾਨੂੰ ਐ ਨਹੀਂ ਪਤਾ, ਚੱਲ ਲਿਆ ਜਾ ਰਿਸ਼ਤੇਦਾਰੀ ਵਰਗਾ ਕੰਮ ਆ। ਤੇ ਇਹ ਗਾਂਹ ਆਏ ਵੇ ਆ ਸੰਗਰੀਏ ਤੇ ਚਟਾਲੇ ਦੇ ਸੰਨ ਚ ਅੱਧ ਵਿਚਾਲੇ ਬੈਠੇ ਆ, ਇਹ ਵੀ ਮਿਲ ਕੇ ਗਏ। ਹੱਥ ਨਾ ਹੋ ਗਿਆ। ਕਿੰਨਵੀਂ ਟਰਾਲੀ ਹੋ ਗਈ? ਕਹਿ ਰਹੇ 20ਵੀਂ 20ਵੀਂ 15ਵੀਂ ਹੈ, 15ਵੀਂ ਆ ਜਿਹੜੀ ਲੱਗੀ ਪਈ ਆ।
ਅੱਜ 15ਵੀਂ 16ਵੀਂ ਆ, 15ਵੀਂ 15ਵੀਂ ਆ।
ਬਹੁਤ ਘੱਟ ਭਰੀਆਂ ਯਾਰ, ਪਰ ਮਸ਼ੀਨ ਵੀ ਤਿੰਨ ਥਾਂ ਪੱਟੀ ਗਈ ਨਾ।
ਹਾਂ,
ਉਹ ਉੱਚਾ ਥਾਂ ਨਹਿਰ ਆ ਨਾ,
ਇੱਧਰ ਦਾ ਚੜ ਜੂਗਾ ਨਹੀਂ ਧਰਨਾ।
ਤੇ ਇੱਕ ਦੋਵਾਂ ਦਾ ਵਜਨ ਸੌਖਣਾ ਬਹੁਤ ਆ ਨਾ। 15ਵੀਂ ਟਰਾਲੀ ਆ ਤੇ ਆਪਾਂ ਭਰਾਂਗੇ ਦੋ 17 ਟਰਾਲੀਆਂ ਭਰ ਦਿਆਂਗੇ, ਦੋ ਹਜੇ ਹੋਰ ਉੱਥੇ ਭਰ ਦਿਆਂਗੇ ਇਹਨੂੰ ਪੱਟ ਕੇ।
ਆ ਚੱਕ ਹੀ ਜਾਵਾਂਗੇ।
ਆਹ ਤਾਂ ਸੱਚੇ ਦਾ ਗਾਂਹ ਵੀ ਆ ਬਈ, ਉਹ ਚੱਕ ਕੇ ਜਾਵਾਂਗੇ ਫਿਰ ਇੱਥੇ ਹੀ ਭਰਾਂਗੇ, ਉਹ ਕਿਸ਼ਨੇ ਦੇ ਤੜਕੇ ਲੱਗਾਂਗੇ। ਇਹ ਸੀਗੇ ਬੰਦੇ ਆਪਣੇ ਜਸਵਿੰਦਰ ਹੋਰੀ, ਤੇ ਦੂਜੇ ਬਾਈ ਦਾ ਨਾਂ ਪਤਾ ਨਹੀਂ, ਤੇ ਬਿਸਕਟ ਲਿਆਏ ਸਾਨੂੰ ਘਰ ਦੇ ਕੱਢਿਆਂ ਦੇ ਕਢਾ ਕੇ ਲਿਆਏ ਸੀ, ਚੱਲ ਤੁਹਾਨੂੰ ਦੇ ਕੇ ਜਾਂਦੇ ਆ। ਇੱਥੇ ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਆ। ਹਜੇ 8 8:30 ਦਾ ਟਾਈਮ ਹੋਇਆ ਤੇ ਟਾਂਗਰ ਬੜਾ ਚੰਗਾ ਮਿਲਿਆ, ਵਾਹਣ ਬਦਲਿਆ ਗਿਆ ਤੇ ਸੁੱਕਾ ਸੁੱਕਾ ਟਾਂਗਰ ਆ। ਵੇਖੋ, ਉਮੀਦ ਤੋਂ ਪਹਿਲਾਂ ਟਰਾਲੀ ਭਰ ਗਈ, ਪਤਾ ਨਹੀਂ ਲੱਗਾ, ਜਮਾਂ ਤੁੰਨ ਤੀ। ਤੇ ਹੁਣ ਉਹ ਟਰਾਲੀ ਲੈ ਕੇ ਨਹੀਂ ਆਉਂਦੇ ਬਾਦਸ਼ਾਹ, ਕੀ ਕਰੇ ਬੰਦਾ, ਉਹ ਸਵਾਹ ਗਲ ਜਾਂਦਾ। ਐਂ ਸੀ ਚਲ ਅੱਜ 20 ਨੂੰ ਉੱਪੜ ਪਾਂਗੇ, ਪਰ ਉੱਪੜਨ ਦਾ ਦਿੰਦੇ ਨਹੀਂ ਦਿੰਦੇ, ਕਿਉਂਕਿ ਮਸ਼ੀਨ ਤੀਜੀ ਥਾਂ ਆ ਕੇ ਲੱਗੀ ਆ। ਵਾਹਣ ਤੋਂ ਵਾਹਣ ਨਹੀਂ, ਮਤਲਬ ਪਈ ਪੈ ਕੇ ਤੀਜੀ ਥਾਂ ਲੱਗੀ ਆ। ਪਹਿਲਾਂ 1.5 ਕਿਲੋਮੀਟਰ ਪਹਿਲਾਂ ਕਿਤੇ, ਕਿਲੋਮੀਟਰ ਬਾਅਦ ਹੁਣ ਆਈ ਆ।
ਬਾਕੀ ਟੈਂਪਰੇਚਰ ਛੇਤੀ ਤਾਂ ਚੱਕਦਾ ਨੀ ਗਾ, ਉਦੋਂ ਚੱਕਦਾ ਜਦੋਂ ਜਮਾਂ ਐਨ ਨਾ ਸਰੇ ਬਈ ਨਿਕਲ ਜੇ ਉਹ ਆਪਣੀ ਮੂਹਰੋਂ ਸ਼ੋ ਭਰ ਜੇ। ਪਰ ਉਹ ਵੀ ਕੋਈ ਚੌਥੀ ਪੰਜਵੀਂ ਟਰਾਲੀ ਬਾਅਦ ਜਾ ਕੇ ਸ਼ੋ ਭਰਦੀ, ਐਡੀ ਛੇਤੀ ਨਹੀਂ। ਜਿਵੇਂ ਅੱਜ ਦਿਨ 'ਚ ਦੋ ਵਾਰ, ਸਾਰੇ ਦਿਨ 'ਚ ਮੈਨੂੰ ਲੱਗਦਾ ਦੋ ਵਾਰ ਸਾਫ਼ ਕਰਿਆ, ਤੀਜੀ ਹੁਣ ਮੈਂ ਬੰਦ ਉਹੀ ਕਰਿਆ ਸੀਗਾ, ਉਦੋਂ ਵੀ ਨੀ ਟਰਾਲੀ ਆਈ ਸੀ ਉਦੋਂ ਸਾਫ਼ ਕਰਿਆ। ਤਾਂ ਸ਼ੋ ਐਡੀ ਕੋਈ ਲੋੜ ਨਹੀਂ ਹੁੰਦੀ ਗੀ। ਜੇ ਸ਼ੋ ਦੇ ਜਿਹੜੇ ਭਰਾ ਨਾਲ ਬੋਰ ਵਾਲੀ ਜਾਲੀ ਲਾ ਲੈਂਦੇ ਆ, ਉਹ ਵੀ ਕੰਮ ਲੋਟ ਆ। ਬਸ ਅਸੀਂ ਤਾਂ ਉਹੀ ਨਹੀਂ ਲਾਈ ਕਿਉਂਕਿ ਸਾਨੂੰ ਇੱਧਰ ਐਂ ਠੀਕ ਲੱਗਾ ਕੰਮ। 834 ਆ ਸਵਰਾਜ XM ਚਲਾਈ ਆ ਯਾਰ Tractor ਦੀ। ਆਹ ਆਮ DDI ਚਲਾਉਣੇ ਨਾ, ਟਰਾਲੀ ਪਾਈ ਦਾ ਪਤਾ ਲੱਗਦਾ, ਇਹਨੂੰ ਜਮਾਂ ਹੀ ਨਹੀਂ ਪਤਾ ਲੱਗਦਾ। ਚੜਾਈ ਇਹਨਾਂ ਦੇ ਪੂਰੀ ਆ, ਤੀਜੇ 'ਚ ਚੜ੍ਹਦਾ ਆਵੇ, ਦੂਜਾ ਦੇ ਤਾਂ ਦੂਜੇ 'ਚ ਵਧੀਆ ਚੜ੍ਹੀ ਆ, ਚੱਕਰ ਹੀ ਕੋਈ ਨਹੀਂ ਯਾਰ। 12 ਦੇ ਟਾਇਰਾਂ 'ਚ, 13 ਦੇ ਆ ਜਾ। ਨਿੱਕੇ ਜ਼ਿਮੀਂਦਾਰ ਨੂੰ ਤੇ ਯਾਰ ਬਹੁਲੇ ਘੈਂਟ Tractor ਆ ਇਹ, ਨਿੱਕੇ ਨੂੰ ਕੀ ਵੱਡੇ ਨੂੰ ਵੀ ਰੱਖਣੇ ਹੋਣ ਨਾ ਨਾਲ। ਆਮ ਹੋਰ ਸੋਨਾਲੀਕਾ ਵੀ ਵੈਸੇ ਮਾੜਾ ਨਹੀਂ ਕਹਿੰਦੇ ਆਪਾਂ, ਉਹਦੇ ਵੀ ਛੋਟੇ Tractor ਚੰਗੇ ਆ, ਪਰ ਉਹਦੇ ਨਾਲ ਫੁਰਤੀਲੇ ਵਾਲੇ ਆ। ਕਰਦਾ ਆ ਵੇਲਾ ਹਨੇਰੀ ਆ ਭੈਣ ਦਾ। ਕਰ ਦਿਆ ਬੰਦ ਇਕੱਲੀ ਚੋਕ ਵਾਲਾ ਕੰਮ ਠੀਕ ਹੈ ਯਾਰ, ਹੈ ਕੋਈ ਡਰ ਭੋ ਮੌਜ ਨਾਲ ਬੈਠੇ ਆਂਦੇ ਵਿਚਾਰੇ ਦਿਨੇ ਮੱਥਾ ਮਾਰ ਮਾਰ। 10 ਵੱਜ ਗਏ, ਚੌਥੀ ਥਾਂ ਮਸ਼ੀਨ ਲਾਉਣ ਲੱਗੇ ਆ ਤੇ 19 ਕੇ 20 ਟਰਾਲੀਆਂ ਹੋ ਗਈਆਂ ਤੇ 2-3 ਟਰਾਲੀਆਂ ਕਿਸੇ ਦੀਆਂ 3 ਵਿੱਘੇ ਆ, ਤੇ ਉਹ ਹੁਣ ਇੰਨਾ ਵੀ ਹੁਣ ਨਵੇੜ ਕੇ ਫੇਰ ਹੀ ਪਾਵਾਂਗੇ। 10 ਵਜੇ ਆ ਕਿਉਂਕਿ ਮਸਾਂ ਅੱਜ ਵੈਸੇ ਤਰੇਲ ਹੈ ਨੀ ਗੀ, ਜਮਾਂ ਹੀ ਹਵਾ ਚੱਲਦੀ ਆ ਤੇ ਤਰੇਲ ਜਮਾਂ ਹੀ ਹੈ ਨੀ, Tractor ਐਂ ਦਿਨਾਂ ਨੂੰ ਚੱਲੀ ਜਾਂਦਾ ਪੂਰਾ ਵਧੀਆ। ਲੈ ਵੀ ਜੱਟੋ, ਕਹਿੰਦੇ ਪੱਖੇ ਨੂੰ ਦਿੱਤਾ ਪਿਆ ਫਾਹਾ ਤੇ ਵਿਚਾਰਾ ਹਨੇਰੀ ਬੰਨ ਦਿੰਦਾ, ਪਰ ਪੈਂਦਾ ਇਹਦੇ ਮੂਹਰੇ ਮੈਂ ਇਕੱਲਾ ਹੀ ਆ, ਉਹਨਾਂ ਨੂੰ ਤਾਂ ਬਾਹਲੀਆਂ ਉੱਥੇ ਵੀ ਕਹਿੰਦੇ ਸਾਨੂੰ ਠੰਡ ਲੱਗਦੀ ਜਿੱਥੇ ਪਏ। ਆਪਣੇ 'ਚ ਪਤਾ ਨਹੀਂ ਕੀ ਸਿਸਟਮ ਹੈ, ਰੱਬ ਨੇ ਮੈਨੂੰ ਤਾਂ ਪੱਖੇ ਬਿਨਾਂ ਜਾਗ ਹੀ ਨਹੀਂ ਆਉਂਦੀ। ਤੇ ਕੰਬਲ ਕੁੰਬਲ ਅੱਜ ਆਪਾਂ ਚੇਂਜ ਕਰ ਲਿਆ ਫੇਰ ਝਾੜ ਝੂੜ ਕੇ, ਇਹਨਾਂ ਨੂੰ ਜਾਣੀ ਆਪਾਂ ਵਧੀਆ ਅੰਦਰ ਪੈਕ ਕਰਕੇ ਰੱਖੀਦਾ ਤੇ ਨਜ਼ਾਰਾ ਆ ਜਾਂਦਾ। ਆਹ ਆਪਣਾ ਤਾਂ ਦੁੱਧ ਟੰਗਿਆ ਪਿਆ, ਨਾਲ ਇਹਦੇ ਗੁਲਗੁਲੇ ਗਲਗਲੇ ਆ ਗਏ ਘਰੋਂ, ਉਹ ਟੰਗੇ ਪਏ ਆ, ਕਿਉਂਕਿ ਸੁਬਾਹ ਵਾਲੀ ਰੋਟੀ ਲੇਟ ਹੁੰਦੀ ਹੈ ਤੇ ਇਹ ਬਹੁਤ ਜ਼ਰੂਰੀ ਰਾਸ਼ਨ ਹੈ। ਆ ਮਿੱਤਰੋ ਕੈਮਰਾ ਤਾਂ ਹੈਗਾ ਸਾਫ਼ ਕਰਨ ਵਾਲਾ, ਪਰ ਕੋਈ ਨਹੀਂ, ਆ ਬੈਗ ਆਪਾਂ ਮੰਗਾ ਲਿਆ। ਹੁਣ ਇਹ 'ਚ ਪਾਵਰ ਪੂਰ ਬੈਂਕ ਚਾਰਜਰ ਠੋਕ ਲਏ, ਚਾਰਜਰ ਦੀ ਜਿਹੜੀ ਸਾਨੂੰ ਸਖਤ ਲੋੜ ਪੈਂਦੀ ਹੈ, ਤੇ ਪਾਵਰ ਬੈਂਕ ਮੰਗਾ ਲਿਆ ਸੀ, ਘਰੇ ਹੀ ਰਹਿ ਗਿਆ ਸੀ। ਲੈ ਬਈ ਬਾਈ ਵੀ ਚੱਲ ਪਏ 10 ਫੁੱਟਾਂ ਵਾਲੇ, ਇਹਨਾਂ ਦੇ ਮੁਕਾਬਲੇ ਆਪਣੀ ਟਰਾਲੀ ਦਾ ਡੂਢਾ ਟਾਈਮ ਲੈਂਦੀ ਆ। ਵੇਖੋ ਜਮਾਂ ਨਿੱਕੀਆਂ ਨਿੱਕੀਆਂ ਟਰਾਲੀਆਂ ਇੱਧਰ। ਆਪਣੇ ਕੋਲ ਤਾਂ ਇੱਕ ਥੋੜ੍ਹੀ ਜ਼ਿਆਦਾ ਹੀ ਵੱਡੀ ਆ, 11 ਫੁੱਟ ਹੀ, ਉਹ 11.5 ਫੁੱਟ ਆ। ਤੇ ਜਿਹੜੀ ਵਾੜ ਆ ਉਹਦੀ, ਉਹ ਵੀ ਆਮ ਟਰਾਲੀ ਨਾਲੋਂ 4 ਇੰਚ ਉੱਚੀ ਆ। ਉਹ ਤਾਂ ਵੀ ਪੂਰਾ ਹੀ ਫਰਕ ਲੈਂਦੀ, 5 ਮਿੰਟ ਦੂਜੀ ਟਰਾਲੀ ਨਾਲੋਂ ਵੱਧ ਲੈ ਜਾਂਦੀ ਹੈ। ਹੁਣ ਕਹਿਣਗੇ ਲੀੜਾ ਕਿਉਂ ਰੱਖਿਆ, ਇਹ ਡੀਜ਼ਲ ਵਾਲਾ ਗਿੱਲਾ ਸੀ ਤਾਂ ਸੁਕਾਉਣ ਨੂੰ ਰੱਖਿਆ। ਠੀਕ ਹੈ ਜੀ, ਸੌਰੀ ਟੂ ਗਾਇਸ। ਲੈ ਵੀ ਸੱਜਣੋ ਤੋਰਤਾ ਇਹ ਤੋਂ ਬਦਲਾ ਦੇ ਕੋਈ ਨਹੀਂ, ਕਹਿ ਦੇ ਰਾਜੇ ਸਿੰਘ ਨੂੰ। ਠੀਕ ਹੈ ਯਾਰ।
ਨਹੀਂ ਯਾਰ, ਰਾਹ ਜੋੜੀ ਪਈ ਹੈ।
ਕਿਹੜੇ
ਉਹ ਸਾਹਮਣੇ ਵੀ।
ਸਵਰਾਜ ਉਹਦੇ ਚ ਝੋੜੀ ਫਿਰਦੇ, ਉਹਦਾ ਉਰਲੇ ਚ ਲਵਾਈ ਜਾਂਦੇ ਕਿਰਾਇਆ। ਕੀ ਸਮਝ ਆਉਂਦੀ ਬਾਬੇ ਦੱਸੋ।
नहीं, कितना इंची है वो?
6 ਇੰਚੀ।
9-10 है, 9-10 तो कौन लाता, कोई 7 6-7 इंच तक लाद जी है। ठीक है।
ਜਿੰਨੇ ਪੈਪ ਉਹਨੇ ਕਹਿ ਰਿਹਾ, ਜਿੰਨੇ ਪੈਪ ਉਹਨੇ ਕਹਿ ਰਹੇ। ਪੱਖਾ ਪੁੱਛ ਰਿਹਾ।
हाँ, पंखा थोड़ी चकना।
6 ਇੰਚ ਨਹੀਂ ਕੀ ਆਖਿਆ ਉਹਨਾਂ ਨੇ?
हाँ, कह 9-10 इंची पाइप चढ़ दी आगे।
ਪੈਪ ਆਪਾਂ ਨੂੰ ਚੜਾਉਣੀ ਪਊ ਨਾਲ ਹੋਣੀ ਮਾੜੀ ਮੋਟਾ ਦੇ।
पाइप 5-6 फुट की है।
ਤੇ ਬਸ ਤੂੰ ਇੱਧਰ ਮੋਰਾ ਕੱਢਦੀ ਉਹਦੇ ਵਿੱਚ ਦੀ।
हाँ, मोरो ही काटूंगा ना मैं।
ਬਹੁਤ ਆ ਤੈਨੂੰ 5-6 ਫੁੱਟ ਦੀ ਥੋੜੀ ਆ।
थोड़ी ट्रालियां का नहीं, फिर तूड़ी मन सरकारी पड़ेगी सारे। अब यहाँ तो ट्राली अब आप गिरा नहीं सागा ही सागा।
ਫਿਰ ਅੱਜ ਤੇਰੇ ਹਟਾ ਦਿੰਨੇ ਆਪਾਂ, ਹੋਰ ਘਰ ਲਾ ਲੈਂਦੇ, ਫਾਇਦਾ ਕੀ ਆਪਦੀ ਮਸ਼ੀਨ ਦਾ
नहीं समझो को नहीं।
ਹੈ। ਮੌਕੇ ਤੇ ਲਾਣੀ ਤੂੰ ਪੱਖਾ ਲਿਆ, ਉਹਦਾ ਹੀ ਲਾ ਦਿਆਂਗੇ ਆਪਾਂ। ਉਹਨੇ ਪਰਬੂ ਪੁਰਬੂ ਨੂੰ ਪੁੱਛ।
वो दिहाड़ी मांगे 800 रुपये।
800 ਤਾਂ ਲਊਗਾ ਹੀ ਹੁਣ ਤੇਰੀ ਗੇਰੇ ਜਿਵੇਂ ਤੂੜੀ ਵੀ ਪਾਈ ਗੇਰਨੀ ਹੈ ਨਾ।
जदी तो
10 ਕੁਇੰਟਲ ਹੋਈ ਹੈ।
ਕੁਛ ਵੀ ਨਹੀਂ ਹੋਈ 28 ਕਾਵਣ ਤੇ ਇਹਨਾਂ ਦਾ 75 ਮਣ ਹੋ ਗਿਆ
ਹਾਂ,
हाँ
ਕਿੱਲੇ ਦੇ ਹਿਸਾਬ ਨਾਲ।
हाँ,
ਇਹਦੇ ਚੰਗੀ ਹੋ ਗਈ,
आप लेट ही तो बाबा आगे थी, बाद वाली चंगी है,
ਉਹ ਬਾਅਦ ਵਾਲੀ ਹੈ, ਉਹ ਚੰਗੀ ਹੈ। ਹੁਣੇ ਬਾਅਦ ਵਾਲੀ ਹੈ ਨਾ, ਉਹ ਚੰਗੀ ਹੈ।
ਲੇਟ ਵਾਲੀ ਚੰਗੀ ਹਾਂ।
ਹਾਂ, ਜਿਹੜੀ।
आगे तो मर गई।
ਨਹੀਂ ਨਾ ਮਿੱਟੀ
नहीं सूखे कौन तो फिर झाड़ की काटे 17 कुंटल 18 कुंटल किले की।
ਕਿੱਲੇ ਗਈ।
ਕਿੱਲੇ ਕੀ 20 ਕੁਆਂਟਲ ਬਾਅਦ ਕਮ ਸੇ ਕਮ।
बस 50 से 60 के मार है लास्ट। जब बताओ झाड़ कटे
ਇਹ ਨਾ ਕਰੋ, ਇੱਕ ਤਜਰਬਾ ਬਹੁਤ ਕਰੋ।
तू 2.5 का वो बीज लीजिए अपना 1 किलो को।
28 51 28 51 ਮੈਂ ਲਾਈ ਸੀਗੀ ਤੇ ਮੈਨੂੰ ਉਹਦੇ ਨਰਮੇ ਵਾਲੇ ਏਰੀਏ ਦੀ ਕਣਕ ਆ ਤੇ ਬੀ ਵੱਧ ਪਾਈ, ਮੈਂ 75 ਕਿਲੋ ਬੀ ਪਾਇਆ।
हाँ, 2.5।
ਅੱਜ ਤੇਰੀ ਇਹ ਠੀਕ ਭਾਈ।
नहीं, ठीक ठीक है, सही है।
ਬੀ 75 ਕਿਲੋ ਪਾਇਆ ਤੇ 20 ਤਰੀਕ ਕੋ ਬੀਜੀ 11ਵੇਂ ਮਹੀਨੇ ਦੀ ਨੂੰ, ਤੇ ਚੜੀ 50 ਮਣ, 20 ਕੁਆਂਟਲ ਹੀ ਕਿੱਲੇ ਦੀ ਅੱਠਾਂ ਕਣਾਂ 'ਚ।
हाँ, सही है।
ਕਮਾਲ ਹੋ ਗਈ ਯਾਰ।
बताओ एक दिन ज्ञानी थारे।
ਹਮਾਰੇ ਨਾ ਵਾਹਣ ਵੂਹਣ ਨੂੰ ਜ਼ਿਆਦਾ ਸਮਾਂ ਹੋ ਗਿਆ, ਚੂਸੇ ਜੇ ਪਏ ਆ ਜੈਸੇ ਫਸਲੋਂ ਨੇ।
हाँ, एक दिन थारे
डीएपी की गिरो।
DAP ਇੱਕ ਗੱਟਾ ਬਸ।
डीएपी कम है,
DAP ਕੰਮ ਹੈ।
DM कौन कौन कम है।
डीएपी कम है। गट्टो तो आप बिगा नहीं गिरन लाग रहा।
तने बेरो है क्या की जमीन है कैसी स्थिति है।
ਹਾਂ, ਅੱਛਾ, ਗੱਟਾ ਤੁਸੀਂ ਬੀਘੇ ਮੈਂ।
मैं बताऊं थारी जमीन की थारो सरदार बताओ, मेरा भी बड़ो गुरु ज्ञान है।
हाँ 5
ਆ ਟਰਾਲੀ ਪਾਉਣ ਆਉਣ ਚਲਾਉਣੀ ਸੌਖੀ ਹੈ, ਕੋਈ 2 ਘੰਟੇ ਭਾਵੇਂ ਬੈਠਾ ਰਹੇ ਬੰਦਾ। ਉਹ ਉੱਥੋਂ ਆਏ ਹੁਣ ਘਰੋਂ ਭੱਜ ਕੇ। ਗਰਮੀ ਨਹੀਂ ਲੱਗਦੀ ਤੁਹਾਨੂੰ? ਗਰਮੀ ਛਤਰੀ ਕਿਉਂ ਨਹੀਂ ਲਾਉਂਦੇ ਤੁਹਾਡੇ ਯਾਰ ਸਾਰੇ? ਇਹ ਤਾਂ ਆਪਣਾ ਨਹੀਂ ਤੇ ਆਪਣੇ ਕਿਹੜਾ ਲੱਗੀ ਹੈ ਛਤਰੀ? ਲੈ ਬਾਬੇ, ਉਹ ਕਹਿੰਦੇ ਕੰਮ ਜੋਰਾਂ ਤੇ ਚੱਲਣ ਡਿਆ, ਮਹਾਰਾਜ ਦੀ ਕਿਰਪਾ ਨਾਲ, ਤੇ ਮੌਸਮ ਫੇਰ ਕੱਚਾ ਹੋਣ ਡਿਆ। ਤੇ ਜਿਹੜੀ ਟੈਂਕੀ ਸੀ, ਟੈਂਕੀ ਨੇ ਇੱਕ ਟਰਾਲੀ ਭਰਦੇ ਭਰਦੇ ਹੇਠੋਂ 20 ਕੁ ਲੀਟਰ ਤੇਲ ਤਾਂ ਠੋਕਤਾ, ਤੇ ਟੈਂਕੀ ਪਾਉਣੀ ਫੇਰ ਹੋ ਗਈ ਆਪਣੀ, ਅੱਧੀ ਹੋ ਗਈ ਸਮਝ ਲਓ। ਤੇਲ ਥੋੜਾ ਸ਼ਕੀ ਦਾ ਜ਼ਿਆਦਾ ਹੀ ਆਉਂਦਾ, ਬਾਕੀ ਐਵਰੇਜ ਹੁਣ ਹੌਲੀ ਹੌਲੀ ਨਿਕਲੂ ਇਹਦੀ। ਤੇਰੇ ਬੈਠੇ ਬੈਠੇ ਤੇ ਕੀ ਜਜ਼ਬਾਤ ਬਾਹਰ ਆ ਗਏ?
ਬਈ ਯਾਰ, ਅਸੀਂ ਹੁਣ ਇਸ ਟਾਈਮ ਰਾਜਸਥਾਨ ਖੜੇ ਆ ਤੇ ਉਹ ਆਪਣਾ 3630 ਹੌਲੈਂਡ ਟਰੈਕਟਰ ਆ ਜਿਹੜਾ ਵੀ ਧੁੰਮਾ ਪਾਈ ਆਉਂਦਾ ਧੁੰਮਾ, ਤੇ ਜਿਹੜਾ ਇਸ ਰਾਜਸਥਾਨ ਦੇ ਵਿੱਚ Tractor ਹੈ, ਇਹਦੇ ਨਾਲ ਬਰਾਬਰ ਕੋਈ ਨਹੀਂ ਚੱਲ ਸਕਦਾ।
ਇੰਨੇ ਚੈਲੰਜ ਨਹੀਂ ਕਰਨੇ ਕੰਜਰਾ ਆਪਾਂ ਲੋਕਾਂ ਨੂੰ। ਚੜ੍ਹਦੇ ਤੇ ਚੜ੍ਹਦਾ ਪਿਆ ਤੇ ਆਪਣਾ ਟਾਈਮ ਪਾਸ ਕਰਦਾ ਵਿਚਾਰਾ। ਮੈਂ ਕਿਹਾ ਪਤਾ ਨਹੀਂ ਕੀ ਕਹੇਗਾ।
ਬਣ ਤਾਂ ਨਹੀਂ ਗਈ।
ਆ ਯਾਰ Tractor ਨੇਰੀ ਆ, ਨੇਰੀ ਨਹੀਂ ਕਹਿੰਦੇ ਹੁੰਦੇ ਜਿਹਨੂੰ, 724 ਜੇ। ਆਹਾ ਇਹ ਟਰਾਲੀਆਂ ਟਰੂਲੀਆਂ ਢੋਣ ਨੂੰ DI ਹੋ ਗਏ 265 ਤੇ ਆਹ ਹੋ ਗਏ, ਪਰ DI ਦੇ ਇੰਨਾ ਵੀ ਇਹਦੇ ਨਾਲ ਪੈਕਅਪ ਥੋੜੀ ਜ਼ਿਆਦਾ ਹੋਊਗੀ। ਇਹਦੇ ਵਿੱਚ ਚੱਕਰ ਬਹੁਤ ਆ ਸੜਕ ਤੇ, ਇਹ ਵੀ ਬਹੁਤ ਭੱਜ ਪੈਂਦੀ ਸੜਕ ਤੇ 724 ਜੇ। ਇਹ ਤਾਂ ਕਮਾਲ। ਦੱਸੋ ਮਿੱਤਰੋ, ਕੀ ਲੋਡ ਤੇ ਚੱਲ ਰਿਹਾ Tractor ਹੁਣ? ਦੂਜਾ ਲੋ ਗੇਅਰ ਆ, ਟਾਂਗਰ ਤਕਰੀਬਨ ਸੁੱਕਿਆ ਰਗਾਈ ਆ, 2 ਦਿਨ ਹੋਏ ਆ ਵੱਢੀ ਨੂੰ, ਮਤਲਬ ਠੀਕ ਠੀਕ ਆ ਕੰਮ ਐ, ਵਧੀਆ ਤੁਰਿਆ ਆਉਂਦਾ। ਆਹ ਟਰਾਲੀ ਦਾ ਲਿਆ ਕੇ ਪਛਤਾਈ ਜਾਂਦੇ ਰਹਿੰਦੇ ਆ। ਮੰਨ ਲਾ ਜਦੋਂ ਭਰਨ ਦਾ ਨਾਂ ਨਹੀਂ ਲੈਂਦੇ, ਕਹਿ ਰਹੇ ਟਾਂਗਰ ਹਲਕਾ ਹੁੰਦਾ, ਅੱਜ ਤਾਂ ਭਰੀ ਜਾਂਦੀ ਆ ਜੇ। ਇਹ ਤਾਂ ਇੰਨੀ ਸਾਨੂੰ ਡਵਾ ਜੀ ਲੱਗਦੀ ਨਾ ਵੀ ਯਾਰ ਇਹ ਕਿਉਂ ਲਿਆਂਦੀ। ਸਟੈਂਡਰਡ ਸਾਈਜ਼ ਹੀ ਰੱਖਣਾ ਜੀ 11 6, ਇਹ 11 6 ਤੋਂ ਉੱਤੇ ਆ।
ਇੱਕ ਨਾ ਗੱਲ ਤੁਹਾਨੂੰ ਹੋਰ ਬੇਨਤੀ ਕਰਨੀ, ਜਿੰਨੇ ਵੀ ਭਰਾ ਵੇਂਦੇ ਯਾਰ, ਜਿਹੜੇ ਇੰਸਟਾ ਦੇ ਪੇਜ ਬਣੇ ਆ ਨਾ, ਖਾਸ ਕਰਕੇ ਪੱਪਾ ਜੀ ਵਾਲਿਆਂ ਦੇ, ਪੱਪਾ ਜੀ ਵਾਲੇ ਮਤਲਬ ਨਵੇਂ ਛਲਾਰੂਆਂ ਦੇ ਕਹਿ ਸਕਦੇ ਆਪਾਂ। ਉਹਨਾਂ ਨੇ ਕੀ ਕਰਨਾ ਹੁੰਦਾ, ਇੱਕ ਵੀਡੀਓ ਤਾਂ ਆਹ ਚੱਕ ਲਈ, ਮੰਨ ਲਾ ਚੱਲ ਆਪਣਾ Tractor ਹੀ ਲਾ ਲਈਏ, 3630 ਤੇ ਲਾ ਲਈਏ, ਇਹ ਇੱਥੇ ਦੂਜੇ ਲੋਚ ਤੁਰਿਆ ਆਉਂਦਾ। ਇੱਕ ਪਾਸੇ ਕਿਸੇ ਦਾ ਕੋਈ ਵੀ Tractor ਚੱਕ ਲਓ, ਉਹ ਵਿਚਾਰਾ ਪਹਿਲੇ ਲੋਚ ਕਲੱਚ ਲਈ ਜਾਂਦਾ ਹੋਊਗਾ, ਮੰਨ ਲਾ ਗਿੱਲੇ ਲਾਂਗੇ 'ਚ, ਉਹਨਾਂ ਨੇ ਉਹ ਵਾਹਣ ਦੀ ਤੇ ਇਹਦੀ ਚੱਕ ਕੇ ਇੱਕ ਬਰਾਬਰ ਲਾ ਦੇਣੀ ਹੈ। ਐਡੇ ਟਰੈਕਟਰਾਂ ਤੋਂ ਟਰੈਕਟਰਾਂ ਦੇ ਵਿੱਚ ਹੇਟ ਪੈਦਾ ਕਰਦੇ ਨਾ ਯਾਰ, ਐਡੇ ਲੰਡੂ ਬੰਦੇ ਉਹ। ਉਹਨਾਂ ਦੇ ਪੇਜਾਂ ਨੂੰ ਭਰਾਵਾ ਤੁਸੀਂ ਅਵਾਇਡ ਕਰਿਆ ਕਰੋ, ਉਹਨੂੰ ਅਨਫੋਲੋ ਕਰਿਆ ਕਰੋ, ਫੋਲੋ ਨਾ ਕਰਿਆ ਕਰੋ, ਇਹੋ ਜਿਹੀ ਰੀਲ ਨੂੰ ਵੀ ਨਾ ਫੋਲੋ ਕਰਿਆ ਕਰੋ ਯਾਰ। ਹਰੇਕ ਇੱਕੋ ਥਾਂ ਜੇ Tractor ਮੰਨਦੇ ਆ, ਇੱਕੋ ਥਾਂ ਕੋਈ ਟਰਾਲੀ ਪੱਟਦਾ ਜਾਂ ਕੁਛ ਵੀ ਆ, ਫੇਰ ਤੁਸੀਂ ਮੰਨਿਆ ਕਰੋ ਵੀ ਹਾਂ ਭਾਈ। ਦੁਨੀਆ ਯਾਰ ਉਹੀ ਚੱਲੀ ਜਾਂਦੀ ਉਹੀ ਯਾਰ, ਜਮਾਂ ਦੁਨੀਆ ਦਾ ਸ਼ਰੇਆਮ ਧੋਖਾਧੜੀ ਸਮਝ ਗਈ ਵੀ ਵਿਖਾਉਂਦੇ ਕੁਛ ਆ ਤੇ ਦੁਨੀਆ ਉਵੇਂ ਵੇਖੀ ਜਾਂਦੀ ਰੀਲਾਂ, ਮੈਨੂੰ ਸਮਝ ਨਹੀਂ ਆਉਂਦੀ ਯਾਰ। ਅੱਜ ਹਵਾ ਮਗਰਲੇ ਲੋਟ ਹੈ ਤੇ ਦੋ ਗੇੜਿਆਂ ਬਾਅਦ ਸ਼ੋਅ ਖੋਲਣੀ ਪੈ ਜਾਂਦੀ ਹੈ। ਇੱਕ ਵਾਰੀ ਤਾਂ ਗਰਮੀ ਕਰਤਾ ਡਰਾਈਵਰ ਨੇ, ਵਾਲੇ ਮਾਰ ਗਿਆ ਵਿਚਾਰਾ। ਤੇ ਇਧਰੋਂ ਉਧਰ ਨੂੰ ਹਵਾ ਤੇ ਫੁੱਲ ਭਰ ਜਾਂਦਾ ਰੈਡੀਏਟਰ ਮੂਹਰੋਂ ਜਾਲੀ ਵਿੱਚ ਦੀ। ਦੂਜੇ ਨੌ ਦੇ ਵਿੱਚ ਆ ਮਿੱਤਰੋ, ਸਮਝ ਨਹੀਂ ਆਉਂਦੀ ਕਿੱਧਰ ਨੂੰ ਲੰਘੇ ਮਸ਼ੀਨ ਦਾ। ਰਾਤ ਨੂੰ ਤਾਂ ਬਾਬੇ ਲਾ ਕੇ ਦੇਣੀਆਂ ਪੈਂਦੀਆਂ। ਅਗਲਾ ਕਹਿੰਦਾ ਹਮਕੋ ਨਹੀਂ ਲੈਤੀ, ਕਹਿੰਦੇ ਉਹੀ ਆ, ਚੱਲ ਕੋਈ ਨੀ, ਆ ਲੈ ਬਈ ਕੱਪੜਾ ਲੈ ਵੀ ਜੱਟੋ। ਵਾਸੀਆਂ ਵੀ ਆਉਣ ਲੱਗ ਗਈਆਂ, ਰੋਟੀ ਖਾ ਲਈ ਬਾਹਲੀ, ਉੱਤੋਂ ਪਿਆ ਦੀ ਲੱਸੀ ਚੋਪਰਾਂ ਨੇ। ਹਜੇ ਤਾਂ ਲੈਂਦੀ ਆ ਵੀ ਟਾਈਮ, ਬੰਦ ਹੀ ਕਰ ਲਗੇ। ਬੇਈਮਾਨੀ ਵਾਲਾ ਸੌਦਾ ਤਾਂ ਜਮਾਂ ਹੀ ਹੈ ਨੀ ਨਾ। ਅਗਲੇ ਸੁੱਤੇ ਪਏ ਆ ਯਕੀਨ ਤੇ, ਆਪਾਂ ਵੀ ਉਹਨਾਂ ਚਿਰ ਐ ਨੀ ਵੀ 2 ਮਿੰਟ ਪਹਿਲਾਂ ਬੰਦ ਕਰ ਦਾਂਗੇ। ਜਮਾਂ ਤੁੰਨ ਕੇ ਟਰਾਲੀ ਫੇਰ ਬੰਦ ਕਰੀਦੀ ਆ। ਲੈ ਵੀ ਸੱਜਣਾ ਪਿਆਰਿਓ, ਮੱਠੀਆਂ ਮੁੱਠੀਆਂ ਨਾਲ ਪਾਣੀ ਛਕ ਕੇ ਪੈਣ ਲੱਗੇ ਆ। 24 ਟਰਾਲੀਆਂ ਭਰੀਆਂ ਅੱਜ। ਟਾਈਮ ਹੋ ਚੱਲਿਆ 12 ਵੱਜਣ ਨੂੰ ਨਹਾਉਂਦੇ ਕਰਦਿਆਂ ਨੂੰ, ਪਰ ਮਸ਼ੀਨ 11 ਕੁ ਤੋਂ ਪਹਿਲਾਂ ਹੀ ਠਾਲਤੀ ਸੀ। ਤੇ 24 ਟਰਾਲੀਆਂ ਭਰ ਕੇ 9:15 9:30 ਚਲਾਈ। ਤਿੰਨ ਟੱਕਾਂ ਦੇ ਵਿੱਚ ਮਸ਼ੀਨ ਵਾੜੀ ਅੱਡੋ ਅੱਡ, ਤੇ ਜਿਹੜੀਆਂ ਵੱਟਾਂ ਉਹਦਾ ਪਤਾ ਨਹੀਂ ਕਿੰਨੀਆਂ ਕ੍ਰੋਸ ਕਰਨੀਆਂ ਪੈਂਦੀਆਂ।